ਸਾਡੀ ਤੰਗੀ ਜੀ,
ਸਾਡੀ ਤੰਗੀ ਤਾਂ ਦੇਖ ਲਓ। ਇੱਕ ਗੱਲ ਹੁਣ ਕੋਈ
ਤਾਂ ਮੇਰੀ ਬੋਲ ਲਓ, ਮੇਰਾ ਬੋਲ ਲਓ ਵੀ 5 ਵਜੇ ਤੱਕ ਦਾ ਟਾਈਮ ਦੇ ਦਿਓ, ਫੜ ਲਾਂਗੇ ਬੰਦੇ ਜਿਹੜੇ ਸਾਰੇ ਨਹੀਂ ਮੈਂ ਕਹਿੰਦਾ, ਦੇਖੋ ਮੇਨ ਮੇਨ ਨੇ ਜਿਹੜੇ ਫੜ ਲਾਂਗੇ ਅਸੀਂ। ਹਾਂ, ਉਹ ਸਾਰੇ ਕਰ ਲਾਂਗੇ।
ਸਾਰੇ ਕਿਉਂ ਨਹੀਂ ਫੜਦੇ?
ਸਾਰੇ ਯਾਰ ਹੁਣ ਸੱਤ ਬੰਦੇ ਨੇਗੇ।
ਕਿਉਂ ਨਹੀਂ ਫੜਦੇ, ਇੱਕ ਗੱਲ?
ਬਾਬਾ ਜੀ, ਫੇਰ ਮੇਰੀ ਗੱਲ, ਜੇ ਮੈਨੂੰ ਪਹਿਲਾਂ ਕਹਿੰਦੇ ਇਹ ਵੀ ਆਹ ਕੰਮ ਕਰੋ।
ਤੁਹਾਨੂੰ
ਪ੍ਰੈਸ਼ਰ ਹੈ ਜੀ ਉੱਪਰੋਂ।
306 ਦਾ ਪਰਚਾ ਜੀ, ਸੱਤ ਬੰਦੇ ਨੇ ਇਹਨਾਂ ਦੇ ਜਿਨ੍ਹਾਂ ਦੇ ਕਹੇ ਤੋਂ ਨਾਮ
ਤੁਹਾਨੂੰ ਇਹ ਗੱਲ ਕਹੀ ਗਈ ਹੈ ਨਾ, ਕੱਲ ਤੁਹਾਨੂੰ ਦਿੱਤਾ ਗਿਆ
ਮੈਂ ਫੇਰ ਮੇਰੇ ਕੋਲ ਤਾਂ ਇੱਕੋ ਗੱਲ ਆ ਪ੍ਰਧਾਨ ਜੀ, ਸਾਨੂੰ 5 ਵਜੇ ਤੱਕ ਦਾ ਟਾਈਮ ਦੇ ਦਿਓ, ਜਿਹੜਾ ਤੁਹਾਡਾ ਮੇਨ ਦੋਸ਼ੀ ਆ ਫੜ ਲਾਂਗੇ ਅਸੀਂ, ਹਨਾ, ਬਾਕੀ ਤੁਹਾਡੀ ਮਰਜ਼ੀ ਆ। ਜੇ ਲੋਕਾਂ ਨੂੰ ਤੁਹਾਨੂੰ ਐਂ ਤੰਗ ਪਰੇਸ਼ਾਨ ਕਰਨਾ ਤੁਹਾਡੀ ਮਰਜ਼ੀ ਆ ਜੀ।
ਅੱਛਾ, ਤੁਸੀਂ ਨੇ ਪਾਲਿਆ ਸੀ?
ਮੈਂ ਪਾਇਆ ਤੀ ਜੀ 9 ਮਹੀਨੇ ਦਾ, ਪਿਓ ਮਰ ਗਿਆ ਤੀ।
ਜੀ।
ਮੇਰੀ ਧੀ ਬਿਮਾਰ ਰਹਿੰਦੀ।
ਠੀਕ ਹੈ।
ਤੇ ਮੈਂ ਪਾਇਆ, ਉਹਦੇ ਨਾਨੇ ਜੀ ਨੇ ਸਾਰੇ ਨੇ ਇੱਥੇ ਹੀ ਸਾਰਾ ਕੁਝ ਕਰਿਆ ਉਹਦਾ, ਪਾਲ ਕੇ ਐਡਾ ਕਰਿਆ, ਫਿਰ ਵਿਆਹ ਤਾਂ।
ਠੀਕ।
ਇੰਨਾ ਪੜਾਇਆ ਤੀ।
ਕੀ ਖਾ ਗਿਆ ਕੁਛ?
ਹਾਂ, ਪਤਾ ਨਹੀਂ ਜੀ, ਕੁਛ ਪੀ ਗਿਆ, ਪਤਾ ਨਹੀਂ ਕੀ ਕਰ ਕੇ ਬਸ।
ਬਣੇ ਬਾਈ ਜੀ?
ਹਾਂਜੀ।
ਕੀ ਨਾਮ ਹੈ ਬਾਈ ਦਾ?
ਇਹਦਾ ਅਮਨਜੀਤ ਜੀ।
ਅਮਨਜੀਤ ਸਿੰਘ। ਕੀ ਕਾਰਨ ਹੋਇਆ ਮੁੱਖ?
ਇਹ ਇਹਦੇ ਸਹੁਰਿਆਂ ਨੇ ਤੰਗ ਕਰ ਰੱਖਿਆ ਸੀ।
ਅੱਛਾ।
ਹਾਂਜੀ, ਇਹਦੇ ਘਰ ਵਾਲੀ ਨੇ, ਇਹਦੇ ਸਾਲਿਆਂ ਨੇ।
ਠੀਕ, ਮਾੜਾ ਜਿਹਾ ਉੱਚੀ ਆਵਾਜ਼ ਚ ਦੱਸਿਓ।
ਉਹਦੇ ਸਾਲਿਆਂ ਤੇ ਇਹਦੇ ਘਰ ਵਾਲੀ ਨੇ, ਇਹਦੇ ਸਹੁਰੇ ਪਰਿਵਾਰ ਨੇ ਤੰਗ ਕਰ ਰੱਖਿਆ ਸੀਗਾ ਜੀ ਇਹ ਜ਼ਿਆਦੇ।
ਠੀਕ ਹੈ।
ਹਾਂਜੀ ਹਾਂ, ਇਹਨੂੰ ਥਾਣੇ ਠੂਣੇ 'ਚ ਵੀ ਵਿਚਾਰੇ ਨੂੰ ਫਸਾਇਆ ਜੀ। ਇਹ ਸ਼ਰੀਫ ਬੰਦਾ ਸੀ ਬਹੁਤ ਜ਼ਿਆਦਾ ਜੀ।
ਠੀਕ ਹੈ।
ਅੱਜ ਤੱਕ ਪਿੰਡ 'ਚ ਕਿਸੇ ਨਾਲ ਲੜਿਆ ਨਹੀਂ, ਕਿਸੇ ਨਾਲ ਬੋਲਿਆ ਨਹੀਂ ਜੀ। ਤੇ ਇਹ ਸੁਸਾਈਡ ਕਰ ਗਿਆ ਜੀ।
ਗੱਲ ਕੀ ਹੋਈ ਹੈ ਫਿਰ ਹੁਣ? ਅੱਛਾ।
ਹਾਂਜੀ।
ਸੰਸਕਾਰ ਕਰਤਾ?
ਨਹੀਂ ਨਹੀਂ, ਸੰਸਕਾਰ ਨਹੀਂ ਕਰਿਆ ਜੀ।
ਡੈੱਡ ਬੋਡੀ ਕਿੱਥੇ ਹੈ?
ਸੰਗਰੂਰ ਹੈ ਜੀ।
ਅੱਛਾ, ਸੰਗਰੂਰ ਪਈ ਹੈ।
ਹਾਂਜੀ ਹਾਂਜੀ, ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਸੰਸਕਾਰ ਕਰਾਂਗੇ।
ਹੁਣ ਫਿਰ ਕੀ ਮੰਗ ਹੈ ਮੁੱਖ?
ਮੁੱਖ ਮੰਗ ਇਹੀ ਹੈ ਜੀ, ਜਿੰਨਾ ਦਾ ਉਹਨਾਂ ਬਿਆਨ ਦੇ ਕੇ ਗਏ ਜੀ, ਉਹ ਸੱਤ ਬੰਦਿਆਂ ਦੇ ਪਰਚਾ ਦਰਜ ਹੈ, ਉਹਨਾਂ ਨੂੰ ਗ੍ਰਿਫਤਾਰ ਕਰਨਾ ਤੇ ਉਸ ਤੋਂ ਬਾਅਦ ਹੀ ਸੰਸਕਾਰ ਕਰਨਾ।
ਅੱਛਾ, ਬਿਆਨ ਦੇ ਕੇ ਗਏ?
ਹਾਂਜੀ।
ਕੀ ਬਿਆਨ ਦੇ ਕੇ ਗਏ?
ਪੁਲਿਸ ਨੂੰ ਬਿਆਨ ਦੇ ਕੇ ਗਏ ਜੀ।
ਕੀ ਬਿਆਨ ਦਿੱਤੇ ਨੇ ਬਾਈ?
ਸਹੁਰਿਆਂ ਨੇ ਮੈਨੂੰ ਬਹੁਤ ਤੰਗ ਕਰਿਆਗਾ।
ਠੀਕ ਹੈ।
ਤੇ ਸਹੁਰਿਆਂ ਖਿਲਾਫ ਸੱਤ ਜਣਿਆਂ ਦੇ ਨਾਂ ਲਿਖਾ ਕੇ ਗਿਆ ਜੀ ਉਹ।
ਠੀਕ ਹੈ।
ਤੇ ਉਹਨਾਂ ਚੋਂ ਇੱਕ ਬੰਦੇ ਨੂੰ ਗ੍ਰਿਫਤਾਰ ਕਰਿਆ ਪੁਲਿਸ ਨੇ ਹਜੇ, ਤੇ ਸਹੁਰੇ ਨੂੰ ਤੇ ਉਹਦੇ ਘਰ ਵਾਲੀ ਨੂੰ ਗ੍ਰਿਫਤਾਰ ਨਹੀਂ ਕਰ ਰਹੇ। ਜੇ ਉਹਦੇ ਘਰ ਵਾਲੀ ਨੂੰ ਗ੍ਰਿਫਤਾਰ ਕਰਨ, ਉਹਦੇ ਸਾਲਿਆਂ ਨੂੰ, ਤਾਂ ਅਸੀਂ ਡੈੱਡ ਬੋਡੀ ਲਿਆ ਕੇ ਉਹਦਾ ਸੰਸਕਾਰ ਕਰਾਂਗੇ।
ਜੋ ਕਿ ਸੁਸਾਈਡ ਕਰ ਗਿਆ ਅਮਨਜੀਤ ਸਿੰਘ, ਪਿੰਡ ਢੰਡੋਲੀ ਖੁਰਦ।
ਮੈਂ ਫੇਰ ਮੇਰੇ ਕੋਲ ਤਾਂ ਇੱਕੋ ਗੱਲ ਆ ਪ੍ਰਧਾਨ ਜੀ, ਸਾਨੂੰ 5 ਵਜੇ ਤੱਕ ਦਾ ਟਾਈਮ ਦੇ ਦਿਓ, ਜਿਹੜਾ ਤੁਹਾਡਾ ਮੇਨ ਦੋਸ਼ੀ ਆ ਫੜ ਲਾਂਗੇ ਅਸੀਂ, ਹਨਾ, ਬਾਕੀ ਤੁਹਾਡੀ ਮਰਜ਼ੀ ਆ। ਜੇ ਲੋਕਾਂ ਨੂੰ ਤੁਹਾਨੂੰ ਐਂ ਤੰਗ ਪਰੇਸ਼ਾਨ ਕਰਨਾ ਤੁਹਾਡੀ ਮਰਜ਼ੀ ਆ ਜੀ। ਠੀਕ ਆ, 5 ਵਜੇ ਤੱਕ ਦਾ ਟਾਈਮ ਦੇ ਦਿਓ।
ਹੋ ਗਈ।
5 ਵਜੇ ਦਾ ਟਾਈਮ ਮੰਗ ਰਿਹਾ ਤੁਹਾਡੇ ਤੋਂ, ਇਹ ਤੁਸੀਂ ਲੋਕਾਂ ਨੂੰ ਤੰਗ ਪਰੇਸ਼ਾਨ
ਸਾਨੂੰ 10 ਮਿੰਟ ਦਿਓ।
ਅਸੀਂ 10 ਮਿੰਟ, 10 ਮਿੰਟ।
ਲੋਕਾਂ ਨੂੰ ਇੱਥੇ ਇੱਕ FIR ਹੋਈ ਸੀਗੀ ਜੀ 306 ਦੀ, ਢੰਡੋਲੀ ਕਲਾਂ ਦਾ ਜਿਹੜਾ ਮੁੰਡਾ ਸੀਗਾ।
ਢੰਡੋਲੀ ਕਲਾਂ ਕਿ ਖੁਰਦ ਜੀ?
ਖੁਰਦ ਜੀ।
ਖੁਰਦ।
ਖੁਰਦ ਦੇ ਬੰਦੇ ਨੇ ਜਿਹੜੀ ਹੈਗੀ ਆ ਜ਼ਹਿਰੀਲੀ ਚੀਜ਼ ਪੀ ਕੇ ਉਹਦੀ ਡੈਥ ਹੋ ਗਈ। ਤੇ ਇਹਨਾਂ ਦੇ ਕਹਿਣ ਤੇ ਅਸੀਂ ਇਹਨਾਂ ਨੇ ਪਹਿਲਾਂ ਮੇਰੇ ਨਾਲ ਕਿਹਾ ਸੀਗਾ ਕਿ ਕਮਿਟਮੈਂਟ ਕੀਤੀ ਸੀਗੀ ਕਿ ਸਾਡੇ ਜਿਹੜੇ 6 ਬੰਦੇ ਦੋਸ਼ੀ ਨੇਗੇ, ਉਹਨਾਂ ਤੇ ਪਰਚਾ ਦੇ ਦਿਓ, ਅਸੀਂ ਜਿਹੜੀ ਤੁਹਾਡੇ ਨਾਲ ਕੋਆਪਰੇਟ ਕਰਾਂਗੇ ਪੂਰਾ।
ਠੀਕ ਹੈ।
ਪਰ ਉਸ ਤੋਂ ਬਾਅਦ ਅਸੀਂ 6 ਬੰਦਿਆਂ ਤੇ FIR ਦਰਜ ਕੀਤੀ ਤੇ ਇਹ ਕਹਿੰਦੇ ਹੁਣ ਅਸੀਂ ਬੰਦੇ ਫੜੋ ਜੀ, ਅਸੀਂ ਫੇਰ ਧਰਨਾ, ਮਤਲਬ ਰੋਡ ਹੈਗਾ ਜਿਹੜਾ ਬਲੌਕ ਕਰਾਂਗੇ। ਮੈਂ ਇਹਨਾਂ ਨਾਲ ਕੀਤੀ ਹੈ ਗੱਲ ਵੀ ਸਾਨੂੰ ਟਾਈਮ ਦਿਓ 5 ਵਜੇ ਤੱਕ ਦਾ, ਅਸੀਂ ਜਿਹੜੇ ਹੈਗੇ ਨੇ ਮੇਨ ਦੋਸ਼ੀ ਫੜ ਲਾਂਗੇ, ਪਰ ਇਹ ਕਿਸੇ ਗੱਲ ਤੇ ਨਹੀਂ ਆ ਰਹੇ। ਅਸੀਂ ਇਹਨਾਂ ਨੂੰ ਫੇਰ ਬੇਨਤੀ ਕਰ ਰਹੇ ਹਾਂ ਕਿ ਸਾਨੂੰ 5 ਵਜੇ ਤੱਕ ਦਾ ਟਾਈਮ ਦਿਓ, ਅਸੀਂ ਜਿਹੜਾ ਮੇਨ ਦੋਸ਼ੀ ਆ ਫੜ ਲਾਂਗੇ ਜਿਹੜਾ।
ਜੀ, ਕੀ ਗੱਲਬਾਤ ਹੈ, ਕੀ ਮਸਲਾ ਇਹ, ਤੁਸੀਂ ਰੋਡ ਜਾਮ ਕਰਿਆ ਅੱਜ?
ਇਹ ਜੀ ਮੇਰਾ ਛੋਟਾ ਭਰਾ ਸੀ ਜੀ, ਮੇਰੇ ਤਾਏ ਦਾ ਮੁੰਡਾ ਜੀ।
ਠੀਕ ਹੈ।
ਠੀਕ ਹੈ ਜੀ, ਇਹ ਮੇਰੇ ਤੋਂ ਸਾਲ ਛੋਟਾ ਸੀਗਾ। ਇਹ ਅਮਨਜੀਤ ਇਹਦਾ ਨਾਂ ਸੀ ਜੀ।
ਜੀ।
ਠੀਕ ਹੈ ਜੀ, ਇਹਦਾ ਸਹੁਰਾ ਪਰਿਵਾਰ ਇਹਨੂੰ ਬਹੁਤ ਤੰਗ ਕਰਦਾ ਸੀ ਜੀ। ਠੀਕ ਹੈ, ਉਹ ਰੋਜ਼ ਇਹਨੂੰ ਆ ਕੇ ਕਦੇ ਚਾਰ ਬੰਦੇ ਲਿਆਏ, ਕਦੇ 10 ਬੰਦੇ ਲਿਆਏ ਜੀ। ਉਹਦੇ ਘਰ ਵਾਲੀ ਰੋਜ਼ ਘਰੇ ਡਰਾਮਾ ਕਰੀ ਜਾਂਦੀ, ਮੈਂ ਕਰਦੀ ਹਾਂ, ਮੈਂ ਫਲਾਣਾ ਕਰਦੀ ਹਾਂ ਜੀ। ਉਹਨੂੰ ਬਹੁਤ ਟੌਰਚਰ ਕਰਦੇ ਵਿਚਾਰੇ ਨੂੰ ਜੀ। ਉਹ ਇਸ ਵੇਲੇ ਤੰਗ ਹੋ ਕੇ ਜੀ ਉਹ ਬੰਦੇ ਨੇ ਸੁਸਾਈਡ ਕਰ ਲਈ ਜੀ।
ਦੋਸਤੋ, ਜੋ ਬਾਈ, ਕੀ ਨਾਮ ਸੀ ਬਾਈ ਦਾ ਜੀ?
ਅਮਨਜੀਤ ਸਿੰਘ ਜੀ।
ਅਮਨਜੀਤ ਸਿੰਘ, ਜੋ ਖੁਦਕੁਸ਼ੀ ਦਾ ਮਾਮਲਾ ਜੋ ਚੱਲ ਰਿਹਾ ਹੈਗਾ, ਧਰਨਾ ਲੱਗਿਆ ਹੋਇਆ ਘਰਾਟਾ DSP ਦਫ਼ਤਰ ਵੱਡੇ ਰੋਡ ਤੇ।
ਦੋਹਤਾ ਤੀ ਜੀ।
ਅੱਛਾ, ਤੁਸੀਂ ਨੇ ਪਾਲਿਆ ਸੀ?
ਮੈਂ ਪਾਲਿਆ ਤੀ ਜੀ, 9 ਮਹੀਨੇ ਦਾ, ਪਿਓ ਮਰ ਗਿਆ ਤੀ।
ਜੀ।
ਮੇਰੀ ਧੀ ਬਿਮਾਰ ਰਹਿੰਦੀ।
ਠੀਕ ਹੈ।
ਤੇ ਮੈਂ ਪਾਲਿਆ, ਉਹਦੇ ਨਾਨੇ ਜੀ ਨੇ ਸਾਰੇ ਨੇ ਇੱਥੇ ਹੀ ਸਾਰਾ ਕੁਛ ਕਰਿਆ ਉਹਦਾ, ਪਾਲ ਕੇ ਐਡਾ ਕਰਿਆ। ਫਿਰ ਜੀ ਮੈਂ ਬਿਮਾਰ ਰਹਿਣ ਲੱਗ ਗਈ, ਫਿਰ ਵਿਆਹ ਤਾ।
ਠੀਕ ਹੈ।
ਵਿਆਹਿਆ ਹੋਇਆ ਜੀ, ਉਹ ਤਾਂ ਬਸ ਉਹਦੀ ਕਹਿਣ ਲੱਗ ਗਈ, ਮੇਰਾ ਤਾਂ ਫਲਾਣੇ ਥਾਵੇਂ ਕਰਦੇ ਤੇ ਸ਼ੱਕ, ਮੇਰਾ ਫਲਾਣੇ। ਫਿਰ ਉਹਦਾ ਬਾਪੂ ਜੀ ਕਹਿੰਦਾ ਵੀ ਭਾਈ ਕਰਾ ਲੈ, 5 ਲੱਖ ਲੈ ਜਾ ਚਾਹੇ।
ਹਾਂ। ਠੀਕ ਹੈ।
ਕਹਿੰਦੀ ਫਿਰ ਚੁੱਪ ਕਰ ਗਈ। ਉਦੋਂ ਤਾਂ ਜਿਉਂ ਜੀ ਲੱਗੀ ਲੜਨ, ਕਲੇਸ਼ ਪਾਉਣ, ਮੁੰਡੇ ਨਾਲ ਉਦੋਂ ਕਲੇਸ਼, ਮੇਰੇ ਨਾਲ ਉਦੋਂ, ਫਿਰ ਮੈਂ ਕੁੱਟ ਕੇ ਜੀ ਕੱਢਤੀ ਉਹਨੇ।
ਸੋਨੂੰ ਕੱਢਤਾ?
ਹਾਂ।
ਅੱਛਾ।
ਨਾ ਆਪਦੇ ਨਾਨੇ ਨੂੰ।
ਠੀਕ ਹੈ।
ਕਹਿੰਦੀ ਮੈਂ ਨਹੀਂ ਰਹਿਣ ਦਿੰਦੀ। ਮੁੰਡਾ ਮੇਰਾ ਰੋਵੇ, ਉਹ ਨਰਮ ਤੀ ਜ਼ਿਆਦੇ ਦੋਹਤਾ।
ਠੀਕ ਹੈ।
ਫੇਰ ਜੀ ਆ ਫੇਰ ਆਈ ਹੁਣ ਮੈਂ, ਫੇਰ ਵੀ ਉਹੀ ਕੁੱਟ ਕੁਟਾਪੇ।
ਮੇਨ ਕੋਈ ਗੱਲ ਆਈ ਸਾਹਮਣੇ ਵੀ ਮੇਨ ਜੜ ਕੀ ਹੈ ਕਲੇਸ਼ ਦੀ?
ਉਹ ਜੀ ਉਹ ਅੰਦਰੋਂ ਬਸ ਕਹਿੰਦੀ ਮੇਰੇ ਭਾਈਆਂ ਨੂੰ ਪੈਸੇ ਦੇ, ਨਾ ਭਾਈਆਂ ਨੂੰ ਪੈਸੇ 1.5 ਲੱਖ ਦੇਤਾ, ਨਾ ਮੈਂਸ ਖੋਲ੍ਹ ਕੇ ਲੈ ਗਏ।
ਉਹ ਕਾਹਦੇ?
ਹੈਂ? ਉਹੀ ਵੀ ਦੇ ਕਹਿੰਦੀ ਉਹ ਕਰਜ਼ਾ ਚੜ੍ਹਿਆ ਪਿਆ ਉਹਨਾਂ ਸਿਰ।
ਅੱਛਾ।
ਫਿਰ ਕਹਿੰਦੀ ਮੇਰੇ ਦੂਏ ਵੱਡੇ ਭਾਈ ਨੂੰ ਦੇ।
ਹਾਂ।
ਇਹ ਕਹਿੰਦਾ ਹੁਣ ਮੈਂ ਕਿਹਨੂੰ ਕਿਹਨੂੰ ਦੇਈ ਜਾਵਾਂ, ਵੀ ਮੈਂ ਆਪਦਾ ਵੀ ਫਿਰ ਘਰੋਂ ਕੱਢਤਾ ਜੀ। ਉਹ ਛੱਡ ਕੇ ਵਗ ਗਿਆ, ਕਹਿੰਦਾ ਲੈ ਖਾ ਲੈ ਸਭ ਕੁਛ, ਮੈਂ ਤਾਂ ਦਿਹਾੜੀ ਕਰਕੇ ਖਾ ਲੂੰ। ਡੂਢ ਮਹੀਨਾ ਥਿਆ ਨਹੀਂ ਜੀ।
ਅੱਛਾ, ਡੂਢ ਮਹੀਨਾ ਲੱਭਦਾ ਰਿਹਾ?
ਹਾਂ, ਲੱਭਦੇ ਰਹੇ ਮੇਰੇ ਦੋਹਤ ਜਮਾਈ।
ਠੀਕ ਹੈ।
ਮੇਰੇ ਮੁੰਡੇ।
ਹਾਂ।
ਸਾਰੇ ਲੱਭਦੇ ਰਹੇ। ਫਿਰ ਮਸਾਂ ਕਿਤੇ ਫੋਨ ਲੱਗ ਗਿਆ। ਫਿਰ ਇਹ ਮੇਰੇ ਦੋਹਤੀਆਂ ਥਾਣੇ 'ਚ ਫਸਾਤੀਆਂ ਜੀ।
ਹਾਂ।
ਇਹਨਾਂ ਤੇ ਕੇਸ ਕਰਤਾ।
ਫਿਰ ਇਹਨਾਂ ਨੇ ਆਪ ਕਰਿਆ, ਫਿਰ ਹੋਰ ਕੀ ਕਰਨ, ਮੇਰੇ ਦੋਹਤੇ ਥਾਣੇ 'ਚ ਬਿਠਾਈਆਂ। ਫਿਰ ਆਪ ਜੀ ਉਸ ਤੋਂ ਬਾਅਦ ਫਿਰ ਭੱਜ ਗਈ, ਕਹਿੰਦੀ ਮੈਂ ਤਾਂ ਪੇਕੇ ਨੂੰ ਜਾਂਦੀ ਆ ਮੇਰੇ ਭਾਈ ਕੋਲੇ, ਸੰਗਰੂਰ ਵਾਲੇ ਕੋਲ।
ਠੀਕ ਹੈ।
ਖਰਚਾ ਬਣਾਉਂਗੀ। ਫਿਰ ਜੀ ਕਹਿੰਦੀ ਆ ਕੇ ਗੱਡੀ ਹੇਠ ਆ ਗਈ, ਉੱਤੇ ਲੈਣ ਤੇ ਪੈ ਗਈ ਨਾ, ਇਹ ਕੁੜੀ ਪਾ ਲਈ। ਫਿਰ ਜੀ ਇੱਥੇ ਪੁਲਿਸ ਭੇਜਤੀ। ਫਿਰ ਮੇਰੇ ਦੋਹਤੇ ਨੂੰ ਪੁਲਿਸ ਨੇ ਡਰਾਵੇ ਦਿੱਤੇ, ਗੱਡੀ 'ਚ ਬਿਠਾ ਲਿਆ। ਉਹ ਮੇਰੀ ਦੋਹਤੀ ਆ ਗਈ ਰਜਾਦੀ। ਉਹ ਕਹਿੰਦੀ ਵੀ ਕਿਉਂ ਆਏ ਲੈ ਜਾਂਦੇ, ਵੀ ਇਹਨੇ ਕਿਹੜੇ ਖੂਨ ਖੂਨ ਕਰਿਆ ਜਾਂ ਕੋਈ ਉਹ ਕਰਿਆ? ਕਹਿੰਦੇ ਨਹੀਂ, ਤੂੰ ਬਾਹਲਾ ਨਾ ਬੋਲ ਕੁੜੀਏ। ਮੇਰਾ ਮੁੰਡਾ ਦੋਹਤਾ ਕਹਿੰਦਾ ਭੈਣੇ ਕਾਰਵਾਈ ਕਰਨਗੇ, ਕਰ ਲੈਣ ਦੇ। ਆਪ ਬਹਿ ਗਿਆ। ਉਹ ਕਹਿੰਦੀ ਚੰਗਾ ਮੈਂ ਪੰਚਾਇਤ ਨੂੰ ਸੱਦ ਲਾਂ। ਉਹਨੇ ਪੰਚਾਇਤ ਸੱਦੀ ਜੀ, ਫਿਰ ਉਹ ਗੱਡੀ 'ਚੋਂ ਕੱਢਤਾ। ਫਿਰ ਪੰਚਾਇਤ ਕਹਿੰਦੀ ਅਸੀਂ ਲੈ ਕੇ ਆਉਂਦੇ ਹਾਂ। ਫਿਰ ਜੀ ਉੱਥੇ ਗਏ ਨੂੰ ਫਿਰ ਬੜਾ ਧਮਕਾਇਆ ਥਾਣੇਦਾਰ ਦੇ ਨਾਲ ਕੁਰਸੀ ਡਾਹ ਕੇ ਆਪ ਬਹਿ ਗਈ। ਸਾਰੀ ਪੰਚਾਇਤ ਆਪਣੀ ਭੁੰਜੇ ਬੈਠੀ। ਫਿਰ ਉਹ ਉੱਥੇ ਡਰਾਬੇ ਦੇ ਕੇ ਮੁੰਡੇ ਨੂੰ ਪਰਾਂ, ਫਿਰ ਉਹ ਮੋਟਰਸਾਈਕਲ ਤੇ ਬਿਠਾ ਕੇ ਤੋਰਤੀ। ਫਿਰ ਜੀ ਇੱਥੇ ਬਹੁਤ ਉਹਦੇ ਨਾਲ ਕਲੇਸ਼ ਕਰਿਆ, ਕਲੇਸ਼ ਕਰਿਆ, ਮਰ ਜਾ ਫਲਾਣਾ ਖੱਪ ਜਾ, ਮੇਰੇ ਹੁੰਦੇ ਵੀ ਹੈ। ਫਿਰ ਖੁਦਕੁਸ਼ੀ ਹੋ ਗਈ ਜੀ। ਪੱਟ ਦੇ ਕਰੇ ਮਸਾਂ ਪਾਲੇ ਤੇ ਰੋਜ਼ ਕਨਾ ਇੰਨਾ ਪੜਾਇਆ ਤੀ।
ਕੀ ਖਾ ਗਿਆ ਕੁਛ?
ਹਾਂ, ਪਤਾ ਨਹੀਂ ਜੀ, ਕੁਛ ਪੀ ਗਿਆ, ਪਤਾ ਨਹੀਂ ਕੀ ਕਰਕੇ ਬਸ। ਨਹੀਂ ਕਹਿੰਦੀ ਮੈਂ ਕਰਦੀ ਹਾਂ। ਇੱਥੋਂ ਮੋੜੀ ਦੋ ਤਿੰਨ ਕਿੱਲਾ ਰਾਤ ਨੂੰ ਵੀ ਭੱਜ ਭੱਜ ਆ ਗਈ। ਬਹੁਤ ਧਮਕਾਉਂਦੀ ਹੈ, ਮੇਰੇ ਭਾਈ ਮਾਰ ਦਾਂਗੇ। ਉਹ ਕਹਿੰਦੇ ਸੀ ਐ ਸੁਹਾਗੇ ਗੈਲ ਪਾ ਕੇ ਤੈਨੂੰ ਮਾਰਾਂਗੇ। ਡਰਾਬੇ ਬਹੁਤ ਦਿੱਤੇ ਜੀ, ਨਾ ਸਹੁਰੇ ਨੇ, ਨਾ ਸਾਲਿਆਂ ਨੇ, ਨਾ ਇਹ ਸਾਲੇ ਉਹ ਕੁੜੀਆਂ ਆ ਗਈਆਂ।
ਕਿੰਨੇ ਟਾਈਮ ਹੋ ਗਿਆ ਸੀ ਸ਼ਾਦੀ ਨੂੰ?
ਇਹਨਾਂ ਨੂੰ ਹੋ ਗਏ 7-8 ਸਾਲ ਹੋ ਗਏ ਨੇ ਸ਼ਾਦੀ ਨੂੰ ਜੀ।
ਤੇ ਸ਼ੁਰੂ ਚ ਹੀ ਕਲੇਸ਼ ਸੀ?
ਹਾਂਜੀ ਹਾਂ, ਸ਼ੁਰੂ ਤੋਂ ਹੀ ਕਲੇਸ਼ ਸੀਗਾ ਜੀ।
ਤੇ ਹੁਣ ਫਿਰ ਖੁਦਕੁਸ਼ੀ ਕਾਏ ਦਿਨ ਹੋ ਗਏ?
ਇਹਨੂੰ 7 ਤਰੀਕ ਨੂੰ ਦਵਾਈ ਪੀਤੀ ਸੀ ਇਹਨੇ ਜੀ, ਮੁੰਡੇ ਨੇ। ਤੇ ਇਹ 16 ਤਰੀਕ ਨੂੰ ਐਕਸਪਾਇਰ ਹੋ ਗਏ ਸੀਗਾ, ਹਨਾ? 16 ਤਰੀਕ, ਹਾਂ, 16 ਤਰੀਕ ਨੂੰ ਐਕਸਪਾਇਰ ਹੋ ਗਏ।
ਫਿਰ ਸੰਸਕਾਰ ਕਰਿਆ ਨਹੀਂ ਹਜੇ?
ਸੰਸਕਾਰ ਨਹੀਂ ਕਰਿਆ ਇਹਨਾਂ ਨੇ, ਕਿਉਂਕਿ ਇਹ ਕੋਈ ਗ੍ਰਿਫਤਾਰ ਨਹੀਂ ਕਰਿਆ ਦੋਸ਼ੀ। ਉਹ ਮੁੰਡਾ ਖੁਦ ਆਪ ਬਿਆਨ ਦੇ ਕੇ ਗਿਆ ਜੀ।
ਠੀਕ ਹੈ।
ਹਾਂ, ਇਹਨਾਂ ਨੇ ਤਾਂ 4 ਦਿਨ ਹੋ ਗਏ ਅੱਜ ਮੁੰਡੇ ਨੂੰ ਐਕਸਪਾਇਰ ਹੋਏ ਨੂੰ ਜੀ।
ਬਿਆਨ ਪ੍ਰਸ਼ਾਸਨ ਦੇ ਸਾਹਮਣੇ?
ਹਾਂਜੀ ਹਾਂ, ਪਰ ਆਪ ਖੁਦ ਉੱਥੇ ਜਾ ਕੇ ਜੀ ASI ਉੱਥੇ ਲੈ ਕੇ ਆਏ ਜੀ ਉਹਨਾਂ ਦੇ ਬਿਆਨ ਜੀ।
ਤੇ ਉਹ ਕੋਈ ਉਹ ਵੀਡੀਓ ਵਗੈਰਾ ਵੀ ਹੈ ਉਹਦੀ ਬਿਆਨ ਦੀ?
ਨਹੀਂ, ਉਹਨਾਂ ਨੇ ਕਰੀ ਸੀ ਜੀ।
ਪ੍ਰਸ਼ਾਸਨ ਕੋਲ ਹੀ ਹੈ।
ਜੀ, ਆਪਾਂ ਨੂੰ ਕਰਨ ਨਹੀਂ ਦਿੱਤੀ ਹੈਗੀ ਉਹਨਾਂ ਨੇ।
ਕਾਪੀ ਹੈਗੀ ਜੀ ਦੂਜੀ ਬਿਆਨ ਲਈ।
ਉਹਨੇ ਬਿਆਨਾਂ ਦੀ ਵੀ ਕਾਪੀ ਹੈਗੀ ਹੈ।
ਅੱਛਾ, ਕਾਪੀ ਦਿਖਾਇਓ। ਤੇ ਆਪਣਾ ਹੁਣ ਆਪਣੀ ਕੀ ਮੇਨ ਮੁੱਖ ਮੰਗ ਕੀ ਹੈ?
ਮੰਗ ਤਾਂ ਇਹੀ ਹੈ ਜੀ, ਬਸ ਉਹਨੂੰ ਦੋਸ਼ੀ ਨੂੰ ਫੜ ਲੈਣ ਜੀ, ਹੋਰ ਆਪਾਂ ਨੂੰ ਕੋਈ ਮੰਗ ਨਹੀਂ ਜੀ। ਸਾਡੇ ਮੁੰਡੇ ਨੂੰ ਇਨਸਾਫ ਮਿਲ ਜੇ ਜੀ। ਸਾਡਾ 28 ਸਾਲ ਦਾ ਮੁੰਡਾ ਸੀ ਜੀ।
ਤੇ ਜਿਸ ਤਰ੍ਹਾਂ ਡਿਪਟੀ ਸਾਹਿਬ, ਸ਼ਾਇਦ ਡਿਪਟੀ ਸਾਹਿਬ ਹੀ ਸੀ, SHO ਸਾਹਿਬ ਸ਼ਾਇਦ ਕਹਿ ਕੇ ਗਏ ਨੇ ਵੀ ਅਸੀਂ 5 ਵਜੇ ਤੱਕ ਗ੍ਰਿਫਤਾਰ ਕਰ ਲਾਂਗੇ।
ਹਾਂਜੀ ਹਾਂਜੀ।
ਨਹੀਂ, ਉਹ ਦੇਖੋ, ਇੱਕ ਗੱਲ ਸੁਣੋ ਮੇਰੀ। 6 ਤਰੀਕ ਦੀ ਦਵਾਈ ਪੀਣ ਤੋਂ ਬਾਅਦ 16 ਤਰੀਕ ਨੂੰ ਡੈਥ ਹੁੰਦੀ ਹੈਗੀ। 17 ਤਰੀਕ ਨੂੰ ਅਗਰ ਅਸੀਂ ਧਰਨਾ ਲਾਉਣ ਤਾਂ ਬਿਲਕੁਲ ਅਗਲਾ ਕਹਿੰਦਾ ਪ੍ਰਸ਼ਾਸਨ ਵੀ ਤੁਸੀਂ ਸਾਡਾ ਸਹਿਯੋਗ ਨਹੀਂ ਦਿੱਤਾ। 4 ਦਿਨ ਹੋ ਗਏ ਸਾਨੂੰ ਸਹਿਯੋਗ ਕਰਦਿਆਂ ਨੂੰ। ਅੱਜ ਹੁਣ ਧਰਨਾ ਲਾਉਣ ਤੋਂ ਬਾਅਦ 2 ਘੰਟੇ ਕਿਉਂ ਮੰਗਦੇ ਨੇ ਸਾਡੇ ਤੋਂ ਵੀ ਅਸੀਂ 2 ਘੰਟੇ ਦੇ ਵਿੱਚ ਮੁਲਜ਼ਮਾਂ ਨੂੰ ਫੜਾਂਗੇ? 6 ਬੰਦਿਆਂ ਤੇ ਪਰਚਾ, ਜਿੰਨਾ ਚਿਰ ਪਰਚਾ ਹੁੰਦਾ ਨਹੀਂ, ਇਹ ਅੰਦਰ ਸਾਨੂੰ ਦਿਖਾਉਂਦੇ ਨਹੀਂ ਹੈਗੇ, ਓਨਾ ਚਿਰ ਅਸੀਂ ਬਿਲਕੁਲ ਵੀ ਇਹ ਧਰਨਾ ਇੱਥੇ ਹੀ ਚੱਲੂਗਾ। ਅਗਰ ਅੱਜ ਸਾਡਾ 3 ਵਜੇ ਤੱਕ ਆ, ਕੱਲ੍ਹ ਤੋਂ ਇਹ ਨਹੀਂ ਪ੍ਰਸ਼ਾਸਨ ਸਾਡਾ ਸਾਥ ਦੇਊਗਾ ਤਾਂ ਅਸੀਂ ਇੱਥੇ ਲਾਸਰ ਚੌਂਕ ਦੇ ਵਿੱਚ ਰੱਖ ਕੇ ਤਾਂ ਅਸੀਂ ਪਿੰਡ ਦੇ ਔਰ ਰਿਸ਼ਤੇਦਾਰਾਂ ਨਾਲ ਰਲ ਕੇ ਜੋ ਵੀ ਸਾਡਾ ਫੈਸਲਾ ਹੋਊ, ਅਸੀਂ ਅੱਗੇ ਤੋਂ ਆਪਦੇ ਲਾਮਬੰਦ ਹੋਵਾਂਗੇ।
ਠੀਕ ਹੈ ਜੀ। ਬਿਲਕੁਲ ਜੀ, ਆਹ ਦੇਖ ਸਕਦੇ ਹੋ ਜੀ, ਇਹ ਕਾਪੀ ਹੈ ਜੋ ਬਿਆਨ ਅਮਨਜੀਤ ਸਿੰਘ, ਦੇਖ ਸਕਦੇ ਹੋ, ਉਮਰ 28 ਸਾਲ, ਸਵਰਗੀ ਅਮਰੀਕ ਸਿੰਘ ਪਿਤੇ ਦੀ ਵੀ ਡੈਥ ਹੋਈ ਹੋਈ ਆ ਪਹਿਲਾਂ ਹੈ।
ਹਾਂਜੀ ਹਾਂਜੀ।
ਵਾਸੀ ਢੰਡੋਲੀ ਖੁਰਦ।
ਮਾਂ ਦੀ ਵੀ death।
ਮਾਂ ਦੀ ਵੀ ਡੈਥ ਹੋਈ ਹੋਈ ਹੈ।
ਮੁੰਡਾ ਦੀ
ਨਾਨਾ ਨਾਨੀ ਨੇ ਪਾਲਿਆ ਤੀ ਜੀ।
ਅੱਛਾ, ਨਾਨਾ ਨਾਨੀ ਨੇ ਪਾਲਿਆ ਸੀ।
ਹਾਂਜੀ, ਉਹ ਵੀ ਘਰੋਂ ਕੱਢਤੇ ਜੀ ਇਹਨੇ। ਨਾਨਾ ਨਾਨੀ ਵੀ, ਉਹ ਵੀ ਵਗ ਗਏ ਜੀ, ਵੀ ਚੱਲ ਘਰ ਬਸ ਜੇ ਇਹਦਾ।
ਆਹ ਮੁੰਡੇ ਦੀ ਫੋਟੋ।
ਆਹ ਦੇਖ ਸਕਦੇ ਹੋ ਜੀ, ਆਹ ਫੋਟੋ ਹੈ ਜੀ ਮੁੰਡੇ ਦੀ। ਘਰੇਲੂ ਕਲੇਸ਼ ਦੱਸ ਰਹੇ ਨੇ ਬਾਈ ਜੀ।
ਸਹੁਰਾ ਪਰਿਵਾਰ ਤੰਗ ਕਰਦਾ ਸੀ।
ਹੈਂ ਜੀ?
ਸਹੁਰਾ ਪਰਿਵਾਰ ਤੰਗ ਕਰਦਾ ਸੀ ਜੀ, ਸਹੁਰਾ ਪਰਿਵਾਰ ਜੀ।
ਠੀਕ ਹੈ ਜੀ, ਉਹ ਦੇਖ ਸਕਦੇ ਹੋ ਜੀ।
ਸਿਆਣਾ ਪਰਿਵਾਰ ਹੁੰਦਾ ਗਾ, ਉਹ ਹਮੇਸ਼ਾ ਆਪਣੀ ਧੀ ਨੂੰ ਘੋਰਦਾ ਹੈ। ਔਰ ਉਹਨਾਂ ਨੇ ਇਹ ਮੰਗ ਰੱਖੀ ਗਈ ਵੀ ਇਹਨੂੰ ਪਰਿਵਾਰ ਦੇ ਵਿੱਚੋਂ ਦੋ ਹਿੱਸੇ ਜ਼ਮੀਨ ਦੇ ਵਿੱਚੋਂ ਦਿੱਤੇ ਜਾਣ ਤੇ ਇਹਨੂੰ ਅਲੱਗ ਕੰਧ ਕੱਢ ਦਿੱਤੀ ਜਾਵੇ। ਕੀ ਇਸ ਤਰ੍ਹਾਂ ਹੋ ਸਕਦਾ? ਨਹੀਂ ਹੋ ਸਕਦਾ। ਔਰ ਜਿਹੜੇ ਉਹਦੇ 1.5 ਲੱਖ ਦੇ ਵਿੱਚੋਂ 70,000 ਉਹਨਾਂ ਨੇ ਜਦੋਂ ਪੰਚਾਇਤੀ ਇਕੱਠ ਹੋਏ, ਉਹਦੇ ਵਿੱਚ 1.5 ਲੱਖ ਮੰਨਣ ਤੋਂ ਬਾਅਦ ਵੀ 70,000 ਰੁਪਇਆ ਉਹਨਾਂ ਨੇ ਦਿੱਤਾ। ਕਹਿਣ ਦਾ ਮਤਲਬ ਉਹਨੂੰ ਜਿੰਨਾ ਚਿਰ ਉਹਨਾਂ ਦੇ ਉਹਦੀ ਜਾਨ ਨਾ ਲਈ ਗਈ, ਓਨਾ ਚਿਰ ਉਸ ਜ਼ਾਲਮ ਪਰਿਵਾਰ ਨੇ ਉਸ ਬੱਚੇ ਦਾ ਖਹਿੜਾ ਹੀ ਨਹੀਂ ਛੱਡਿਆ। 6 ਤਰੀਕ ਨੂੰ ਥਾਣੇ ਦੇ ਵਿੱਚ ਵੀ ਉਹਨਾਂ ਦਾ ਫੈਸਲਾ ਹੋਇਆ ਔਰ ਸ਼ਾਮ ਨੂੰ ਉਹ ਬੱਚਾ ਸੁਸਾਈਡ ਕਰ ਗਿਆ। ਦੇਖੋ, ਮਰਨਾ ਸੁਖਾਲਾ ਨਹੀਂ ਹੈਗਾ, ਮਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੈਗਾ। ਅਗਰ ਇੱਕ ਚੰਗੀ ਕਿਸੇ ਵੱਡੀ ਬਿਮਾਰੀ ਨਾਲ ਵੀ ਬੰਦਾ ਪੀੜਤ ਹੋਵੇ, ਉਹਦਾ ਮਰਨ ਨੂੰ ਦਿਲ ਨਹੀਂ ਕਰਦਾ ਹੈਗਾ। ਉਸ ਬੱਚੇ ਦੀ ਉਮਰ ਵੀ ਕਿੰਨੀ ਕੁ ਸੀਗੀ? 28 ਸਾਲਾਂ ਦੀ ਉਮਰ ਸੀਗੀ, ਨੌਜਵਾਨ ਬੱਚਾ ਸੀਗਾ ਔਰ ਘਰ ਦਾ ਇੱਕੋ ਇੱਕ ਮੋਹਤਬਾਰ ਸੀਗਾ, ਜਿਹੜਾ ਕਿ ਅੱਜ ਘਰ ਖਾਲੀ ਹੋ ਗਿਆ। ਉਸ ਭੈਣਾਂ ਨੂੰ ਪੁੱਛੋ, ਉਸ ਉਹਦੇ ਚਾਚੇ ਤਾਏ ਨੂੰ ਪੁੱਛੋ, ਜਿਨ੍ਹਾਂ ਨੇ ਦੁੱਖਾਂ ਵਿੱਚ ਦੀ ਪਾਲਿਆ ਸੀਗਾ। ਪਰ ਪ੍ਰਸ਼ਾਸਨ 6 ਤਰੀਕ ਤੋਂ ਸੁੱਤਾ ਪਿਆ ਵਾ। 6 ਦੀ ਬਜਾਏ 7 ਤਰੀਕ ਨੂੰ ਉਹਦੇ ਬੱਚੇ ਦੇ ਬਿਆਨ ਦਰਜ ਹੋਏ ਨੇ ਔਰ ਉਹਦੀ ਅੱਜ 4 ਦਿਨ ਹੋ ਗਏ ਸੀ, 17 ਤਰੀਕ ਨੂੰ ਉਹਦੀ ਡੈਥ ਹੋਈ ਹੈ। 16 ਤਰੀਕ ਨੂੰ, 16 ਤਰੀਕ ਨੂੰ ਸ਼ਾਮ ਨੂੰ ਡੈਥ ਹੋਈ ਹੈ। ਅਗਰ ਅਸੀਂ 17 ਤਰੀਕ ਨੂੰ ਧਰਨਾ ਲਾਉਂਦੇ, ਮੈਂ ਇਸ ਗੱਲ ਤਾਂ ਜ਼ਿਕਰ ਕਰਦਾ, ਕਈ ਵਾਰੀ ਦੂਜੇ ਬੰਦੇ ਕਹਿੰਦੇ ਨੇ ਧਰਨਾ ਲਾ ਲੈਂਦੇ ਨੇ। ਅਗਰ ਅਸੀਂ 17 ਤਰੀਕ ਨੂੰ ਧਰਨਾ ਲਾਉਂਦੇ ਤਾਂ ਹੋ ਸਕਦਾ ਅਸੀਂ ਗਲਤ ਸੀਗੇ, ਕਿਉਂਕਿ ਅਸੀਂ ਉਹਨਾਂ ਨੂੰ 4 ਦਿਨ ਦਾ ਟਾਈਮ ਦਿੱਤਾ। ਅੱਜ ਉਹੀ SHO ਸਾਹਿਬ ਨੇ ਜਿਹੜੇ ਕੀ ਕਹਿੰਦੇ ਸੀਗੇ ਅਸੀਂ ਦੇਖਾਂਗੇ, ਸੋਚਾਂਗੇ, ਅੱਜ ਕਹਿੰਦੇ ਨੇ ਸਾਨੂੰ 2 ਘੰਟੇ ਦੇ ਦਿਓ। ਕਿਉਂ ਵੀ 4 ਘੰਟੇ, 4 ਦਿਨ ਟਾਈਮ ਜ਼ਿਆਦਾ ਸੀਗਾ ਜਾਂ 2 ਘੰਟੇ ਟਾਈਮ ਜ਼ਿਆਦਾ ਸੀਗਾ? ਕਿਉਂਕਿ ਕਿਸੇ ਨੂੰ ਕੋਈ ਮਨ ਨਹੀਂ ਹੁੰਦਾ। ਅਸੀਂ ਅੱਜ ਕੋਈ ਕਿਸੇ ਆਮ ਇੱਕ ਬੰਦੇ ਦੀ ਮੰਗ ਤੇ ਨਹੀਂ ਆਏ, ਅਸੀਂ ਇਹ ਬੱਚੇ ਦੀ।